ਲੱਗਦਾ ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ ਤੋਂ ਵੀਡੀਓ ਲੈ ਕੇ ਆਇਆ। ਵੀਡੀਓ ਕਾਹਦੀ ਹੈ? ਆਹ ਕੱਟਾ ਹੈਗਾ, 2 ਸਾਲਾਂ ਤੋਂ 2 ਮਹੀਨੇ ਉਮਰ ਘੱਟ ਹੈ। ਜੇ ਮੈਂ ਤੁਹਾਨੂੰ ਬਿਊਟੀ ਦੀ ਗੱਲ ਕਰਾਂ ਨਾ, ਬਹੁਤ ਜ਼ਿਆਦਾ ਸ਼ੌਕੀਨ ਹੈ। ਲੈਗ ਸਕੋਰ ਤੇ ਪਿੱਠ ਪੁੜਾ ਬਹੁਤ ਚੰਗਾ, ਮੇਰੇ ਮੋਢੇ ਤੱਕ ਆਉਣ ਲੱਗ ਗਿਆ, ਹਜੇ ਤਾਂ ਖੀਰਾ ਹੈਗਾ। ਲੰਮਾ ਵੀ ਬਹੁਤ ਹੈ, ਸਿਰ ਸੁਰ ਦਾ ਬਹੁਤ ਜ਼ਿਆਦਾ ਚੰਗਾ, ਰੌਲੇ ਵਾਲੀ ਜ਼ਮੀਨ ਜਿੱਡਾ ਸਿਰ ਲੱਗਿਆ, ਬਹੁਤ ਚੰਗਾ। ਬਾਕੀ ਜੇ ਤੁਹਾਨੂੰ ਟੈਸਟੀਕਲ ਦਿਖਾਵਾਂ ਨਾ, ਇਧਰੋਂ ਮਾਰ ਦੇ ਬਾਈ, ਸਿੱਧੇ ਤੇ ਲੰਮੇ ਜਮਾ ਟੈਸਟੀਕਲ ਲੱਗੇ ਨਾ। ਟੈਸਟੀਕਲਾਂ ਦਾ ਵੀ ਓਕੇ ਹੈ, ਅੰਗਾਂ ਦਾ ਵੀ ਓਕੇ ਹੈ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਰਿਵਾਰ ਹੈ, ਖੇਤੀਬਾੜੀ ਕਰਨ ਵਾਲੇ ਬੰਦੇ ਆ। ਬੁੱਲ ਸੇਲ ਕਰਨਾ ਇਹ ਕੱਟਾ, ਕੀਮਤ ਰੱਖੀ ਹੈ ਇਹਦੀ 80,000 ਰੁਪਿਆ। ਰੇਟ ਚੋਂ ਮਾਣ ਤਾਣ ਵੀ ਹੋਊਗਾ, ਰੇਟ ਜਾਇਜ਼ ਵੀ ਹੋਊਗਾ, ਬੰਦੇ ਨਰਮ ਨੇ, ਘੰਟੀ ਮਾਰ ਗਿਆ। ਤੇ ਜੇ ਮੈਂ ਤੁਹਾਨੂੰ ਇਹਦੇ ਸਾਰੇ ਅੰਗਾਂ ਦੀ ਗੱਲ ਕਰਾਂ ਨਾ, ਲੰਮਾ ਲੁੰਮਾ ਵੀ ਬਾਹਲਾ, ਲੈਗ ਸਕੋਰ ਨਾ ਪਿੱਠ ਪੁੜਾ ਚੈੱਕ ਕਰ ਲਓ, ਬਹੁਤ ਚੱਕਵੇਂ ਪਿੱਠੇ ਦਾ ਹੈ। ਚੰਗਾ ਹੈਗਾ, ਪਤਲੀ ਪੂਛ ਆ ਗਈ ਜਮਾ ਐ ਸੱਪ ਦੀ ਪੂਛ ਵਰਗੀ, ਤੇ ਟੈਸਟੀਕਲ ਜਮਾ ਲੰਮੇ ਤੇ ਸਿੱਧੇ ਨੇਗੇ ਤੇ ਸਟ੍ਰੇਟ ਨੇ ਜਮਾ। ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ, ਥੱਲੇ ਨੰਬਰ ਚੱਲੀ ਜਾਂਦਾ, ਘੰਟੀ ਮਾਰ ਲਿਓ। 2 ਸਾਲਾਂ ਤੋਂ 2 ਮਹੀਨੇ ਉਮਰ ਘੱਟ ਹੈ, ਮੇਲੇ 'ਚ ਪਾਉਣ ਵਾਲਾ ਜਮਾ, ਪਾਲਣ ਵਾਲਾ ਰੱਖਣ ਵਾਲਾ ਬੰਦਾ ਆਊਗਾ, ਉਹਨੂੰ ਰੇਟ ਜਾਇਜ਼ ਹੋਊਗਾ। ਬਾਕੀ ਆਪਣੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ, ਪੂਰੀ video Gosa dairy farm channel ਤੇ ਪਈ ਆ। ਧੰਨਵਾਦ ਜੀ।